ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਇੱਕ ਜ਼ਬਰਦਸਤ ਭਿਆਨਕ ਹਾਦਸਾ ਹੋਇਆ ਹੈ। ਮੰਦਭਾਗੀ ਖਬਰ ਇਹ ਹੈ ਕਿ ਇੱਕ ਦੀ ਮੌਤ ਹੋਈ ਦੱਸੀ ਜਾ ਰਹੀ, ਪਰ ਹਾਦਸਾ ਇੰਨਾ ਕੁ ਜ਼ਿਆਦਾ ਅ, ਖਤਰਨਾਕ ਦੇਖਿਆ ਜਾ ਸਕਦਾ ਹੈ ਕਿ ਅ, ਗੱਡੀਆਂ ਦੇ ਪਰਖੱਚੀ ਉੱਡ ਗਏ ਨੇ, ਯਾਨੀ ਕਿ ਬਿਲਕੁਲ ਵੀ ਜਿਹੜਾ ਕੁਝ ਨਹੀਂ ਬਚਿਆ। ਆਮੋ ਸਾਹਮਣੇ ਇਹ ਟੱਕਰ ਦੱਸੀ ਜਾ ਰਹੀ ਆ। ਹੁਣੇ ਹੁਣੇ ਦੀ ਇਹ ਅ, ਘਟਨਾ ਹੈਗੀ ਆ। ਫਿਰੋਜ਼ਪੁਰ ਤੋਂ ਫਾਜ਼ਿਲਕਾ ਅ, ਰੋਡ ਦੀਆਂ ਇਹ ਲਾਈਵ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆ ਇੱਕ ਗੱਡੀ ਅ, ਸਿਆਜ਼ ਹੈਗੀ ਆ, ਇਹਦਾ ਨੰਬਰ ਆ ਤੁਸੀਂ ਦੇਖ ਸਕਦੇ ਹੋ। ਦੂਜੀ ਅ, ਗੱਡੀ ਇਸ ਪਾਸੇ ਆ। ਤਾਂ ਫਿਲਹਾਲ ਇਹਦੇ 'ਚ ਇੱਕ ਦੀ ਅ, ਮੌਤ ਹੋਈ ਅ, ਦੱਸੀ ਜਾ ਰਹੀ ਆ। ਬਾਕੀ ਗੱਲਬਾਤ, ਬਾਈ ਜੀ ਤੁਸੀਂ ਇੱਥੋਂ ਦੇ ਹੀ ਜੇ?
ਹਾਂਜੀ ਹਾਂਜੀ, ਇੱਥੋਂ ਦੇ ਜੀ।
ਅੱਛਾ, ਕਿਹੜਾ ਪਿੰਡ ਵੱਜਦਾ ਹੈ?
ਇਹ ਪਿੰਡ ਪੀਰਖਾਂ ਸ਼ੇਖ ਹੈ ਜੀ। ਹਾਂਜੀ।
ਅੱਛਾ, ਕੀ ਗੱਲ ਹੋਈ ਹੈ ਇਹ?
ਇਹ ਜੀ ਗੱਡੀ ਨੂੰ ਕ੍ਰਾਸ ਕਰਨ ਲੱਗੇ ਸੀ, ਅੱਗੋਂ ਕਿਤੇ ਭੁਲੇਖਾ ਪੈ ਗਿਆ ਇਹਨਾਂ ਨੂੰ, ਲਾਈਟ ਪਈ ਅੱਗੋਂ, ਇਸ ਕਰਕੇ ਆਹਮਣੇ ਸਾਹਮਣੇ ਟੱਕਰ ਹੋਈ ਇਹਨਾਂ ਦੀ।
ਠੀਕ ਹੈ। ਹਾਂ ਹੂੰ
ਇੱਕ ਲੇਡੀਜ਼ ਦੀ ਮੌਤ ਹੋ ਗਈ ਹੈ, ਬਾਕੀ ਗੰਭੀਰ ਜ਼ਖਮੀ ਨੇ।
ਅੱਛਾ।
ਹਾਂਜੀ, ਤੇ ਬਾਕੀ ਚਲੋ ਪਰਮਾਤਮਾ ਕਿਰਪਾ ਕਰੇ ਸਾਰਿਆਂ ਤੇ। ਤੇ ਰਸਤਾ ਛੋਟਾ ਕਰਕੇ ਐਕਸੀਡੈਂਟ ਜ਼ਿਆਦਾ ਹੋ ਰਹੇ ਨੇ।
ਅੱਛਾ,
ਅਸੀਂ ਸਰਕਾਰ ਨੂੰ ਇਹੋ ਹੀ ਬੇਨਤੀ ਕਰਦੇ ਵੀ ਸੜਕ ਚੌੜੀ ਹੋਣੀ ਚਾਹੀਦੀ ਹੈ, ਬਹੁਤ ਹਾਦਸੇ ਹੁੰਦੇ ਆ।
ਕਿੱਥੋਂ ਦੇ ਸੀ? ਲੋਕਲ ਸੀਗੇ?
ਹਾਂਜੀ, ਕੋਈ ਲੋਕਲ ਹੀ ਹੈ।
ਹੂੰ ਹੂੰ ਆਇਆ ਕੋਈ ਉਹਨਾਂ ਦਾ ਕੋਈ ਪਰਿਵਾਰਕ ਜਾਂ ਕੋਈ ਮੈਂਬਰ ਹੈ ਇੱਥੇ ਆਇਆ?
ਹਾਂਜੀ, ਆਹ ਗੱਡੀ ਇੱਕ ਪਾਸੇ ਦੀ ਆਹ ਲੋਕਲ ਹੈ। ਹਾਂਜੀ, ਹਾਲੇ ਨਹੀਂ ਆਏ ਜੀ।
ਹੂੰ
ਆਪਣੇ ਮੁਲਾਜ਼ਮ ਸਾਹਿਬ ਆਏ ਹੋਏ ਨੇ ਸਾਰੇ, ਐਸਐਚਓ ਆਏ ਆ, ਹੋਰ ਵੀ ਆਪਣੇ ਕਾਫੀ ਮੁਲਾਜ਼ਮ ਆਏ ਆ, ਮਮਦੋਟ ਤੋਂ ਆਏ ਆ, ਲੱਖੋਕਿਆ ਤੋਂ ਆਏ ਆ, ਹੋਰ ਵੀ ਆਪਣੇ ਹੈਲਪ ਕਾਫੀ ਕੀਤੀ ਹੈ ਪਿੰਡ ਵਾਲਿਆਂ ਵੀ ਗੱਡੀਆਂ ਬੁਲਾਈਆਂ ਸੀ ਸਰਕਾਰੀ।
ਹੂੰ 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 ਹੂੰ
ਤੇ ਪਿੰਡ ਪੀਰਖਾਂ ਸ਼ੇਖ।
ਕਿਹੜਾ ਇਹ ਪਿੰਡ ਕਿਹੜਾ ਦੱਸਿਆ ਹੈ? ਪੀਰਖਾਂ ਇਹ ਸ਼ੇਖ ਦੇ ਅ, ਉੱਪਰ ਹਾਈਵੇ ਤੇ ਜਿਹੜਾ ਫਿਰੋਜ਼ਪੁਰ ਫਾਜ਼ਿਲਕਾ ਰੋਡ ਆ। ਦੂਜੀ ਗੱਡੀ ਦਾ ਵੀ ਨੰਬਰ ਪੀ ਬੀ ਛਿਆਲੀ ਵੀਹ ਚੌਂਹਠ ਅਠੱਤੀ ਡੀ ਐਲ ਸੱਤ ਸੀ ਐਮ ਸਤੱਤਰ ਪੰਜਾਹ। ਤੁਹਾਡੇ ਬਾਈ ਜੀ ਇਹ ਜਾਣਕਾਰ ਨੇ? ਤੁਹਾਡੇ ਜਾਣਕਾਰ ਨੇ?
ਨਹੀਂ ਨਹੀਂ ਸਰ, ਅਸੀਂ ਨਾ ਅਸੀਂ ਆ ਰਹੇ ਸਾਂ ਬਿਲਕੁਲ।
ਅੱਛਾ ਅੱਛਾ, ਤੁਸੀਂ ਮਦਦ ਕੀਤੀ।
ਹਾਂ, ਅਸੀਂ ਆ ਕੇ ਗੱਡੀਆਂ ਸਾਰੀਆਂ ਕਵਰ ਕੀਤੀਆਂ, ਆ ਕੇ ਡਿੱਗੀ ਡੁੱਗੀ ਲੋਕਾਂ ਨੂੰ।
ਅੱਛਾ, ਅ, ਨੁਕਸਾਨ ਕਿੰਨਾ ਕੁ?
ਹਾਂ, ਨੁਕਸਾਨ ਸਰ ਬਹੁਤ ਹੋਇਆ।
ਨੁਕਸਾਨ
ਅੱਛਾ, ਤੇ ਇਹ ਕਿੰਨੇ ਕਿੰਨੇ ਜਣੇ ਸੀ ਜੀ ਗੱਡੀਆਂ 'ਚ, ਕੁਝ ਪਤਾ?
ਹਾਂ, ਬਹੁਤ ਹੋਇਆ। ਇਹਦੇ 'ਚ ਇੱਕ ਸਰ ਸੀ ਆਪਣੇ
ਹਾਂ,
ਇਹਦੇ 'ਚ ਇੱਕ ਲੇਡੀਜ਼ ਦਾ।
ਮੁਲਾਜ਼ਮ
ਤੇ ਉਹਦੇ ਲੇਡੀਜ਼ ਦੀ ਡੈਥ ਹੋ ਗਈ ਹੈ।
ਨਹੀਂ ਕੱਲੀ ਲੇਡੀ ਸੀ ਉਹਦੇ 'ਚ?
ਹਾਂਜੀ ਹਾਂਜੀ, ਨਹੀਂ ਤਿੰਨ ਜਣੇ ਸੀ ਉਹਦੇ 'ਚ।
ਹਾਂ, ਕੱਲ ਉਹਦੇ ਤਿੰਨ ਉਹਦੇ ਤਿੰਨ ਜਣੇ ਸੀ।
ਅੱਛਾ, ਤਿੰਨ ਜਣੇ।
ਇੱਕ ਬਿੱਲੀ ਸੀ ਉਹਦੇ ਜੀ, ਪੈਟ ਸੀਗੀ ਉਹਦੇ 'ਚ।
ਅ, ਬ- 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 ਅੱਛਾ, ਕੌਣ
ਹਾਂਜੀ, ਬਿੱਲੀ ਸੀ ਉਹਦੇ ਜੀ, ਉਹਦਾ ਆਪਰੇਟ ਵਗੈਰਾ ਹੋਇਆ ਬਿੱਲੀ ਦਾ ਜੀ, ਤੇ ਨਾਲ ਇੱਕ ਬਿੱਲੀ ਸੀਗੀ, ਉਹ ਇੱਥੇ
ਹੈਗੀ ਉਹ? ਹੈ?
ਹਾਂਜੀ, ਉਹ ਆਪਣੇ ਇੱਥੇ ਲੜਕੇ
ਲੋਕਲ ਸੀ, ਕੋਈ ਲੈ ਗਿਆ ਉਹਨਾਂ ਨੂੰ ਜੀ, ਨੰਬਰ ਵਗੈਰਾ ਲੈ ਲਿਆ ਉਹਨਾਂ ਦਾ ਤੇ ਬਾਕੀ ਸਾਰੇ ਲੈ ਗਏ, ਐਂਬੂਲੈਂਸ ਲੈ ਗਏ ਜੀ ਬਾਕੀ ਉਹਨਾਂ ਨੂੰ।
ਅੱਛਾ, ਤੇ ਬਾਕੀ ਉਹਦੇ ਜਿਵੇਂ ਤਿੰਨ ਕਹਿੰਦੇ ਹੋ, ਬਾਕੀ ਠੀਕ ਨੇ ਉਹ? ਮਤਲਬ ਉਹ ਵੀ ਜ਼ਖਮੀ ਨੇ?
ਉਹ ਲੈ ਗਏ ਨੇ, ਥੋੜ੍ਹਾ ਜਿਹਾ
ਹਾਂਜੀ, ਇੱਕ
ਉਹਨਾਂ ਨੂੰ ਗੰਭੀਰ ਜ਼ਖਮ ਆਏ।
ਸੱਟਾਂ ਲੱਗੀਆਂ ਨੇ।
ਲੇਡੀਜ਼ ਡੈਥ ਸੀ, ਉਹਨੂੰ ਲੈ ਗਏ ਨੇ ਜੀ ਨਾਲ, ਐਂਬੂਲੈਂਸ ਲੈ ਗਈ ਉਹਨੂੰ।
ਹਾਂ, ਇੱਕ ਲੇਡੀਜ਼ ਦੀ ਡੈਥ ਹੋ ਗਈ ਹੈ, ਬਾਕੀ ਜ਼ਖਮੀ ਹੈ।
ਹੂੰ ਹੂੰ ਤਾਂ ਅ, ਤਿੰਨ ਅ, ਮੈਂਬਰ ਇਹਦੇ ਚ ਦੱਸ ਰਹੇ ਨੇ ਕਥਿਤ ਤੌਰ ਤੇ, ਹਾਲਾਂਕਿ ਏਅਰ ਬੈਗ ਵਗੈਰਾ ਅ, ਖੁੱਲੇ ਨੇ, ਪਰ ਇੱਕ ਦੀ ਅ, ਮੌਤ ਅ, ਹੋਈ ਅ, ਦੱਸੀ ਜਾ ਰਹੀ ਆ।
ਹਾਂਜੀ।
ਇੱਧਰ ਅ, ਇੱਧਰ ਅ, ਕਲੇ ਹਜੇ ਕਿਉਂਕਿ ਅ, ਪਹਿਲੀਆਂ ਤਸਵੀਰਾਂ ਨੇ, ਹਜੇ ਹਜੇ ਅ, ਪੁਲਿਸ ਵੀ ਆਈ ਹੋਈ ਹੈ, ਹਜੇ ਇਹ ਗੱਲ ਕਲੀਅਰ ਜਿਹੜੀ ਆ ਪੂਰੀ ਨਹੀਂ ਹੋ ਪਾਈ ਹਜੇ ਵੀ। ਪੂਰਾ ਕੋਸ਼ਿਸ਼ ਵੀ ਕਰ ਲੈਂਦੇ ਆ ਪੁਲਿਸ ਦੇ ਨਾਲ ਵੀ ਗੱਲਬਾਤ ਕਰਨ ਦੀ ਵੀ ਬੰਦੇ ਅ, ਕਿੱਥੋਂ ਦੇ ਨੇ, ਅ, ਕਿਵੇਂ ਨੇ, ਅ, ਕਿਹੜੀ ਜਗ੍ਹਾ ਦੇ ਨੇ, ਇਸ ਬਾਬਤ ਵੀ ਜਿਹੜੀ ਆ ਉਹ ਅ, ਗੱਲਬਾਤ ਕਰਨ ਦੀ ਅ, ਕੋਸ਼ਿਸ਼ ਕਰ ਲੈਂਦੇ ਆ। ਹਾਲਾਂਕਿ ਅ, ਐਂਬੂਲੈਂਸ ਵੀ ਆਈ ਆ, ਕੁਝ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਤਾਂ ਐਂਬੂਲੈਂਸ ਰਾਹੀਂ ਜਿਹੜਾ ਅ, ਭੇਜ ਦਿੱਤਾ ਗਿਆ, ਪਰ ਦੂਜੇ ਪਾਸੇ ਅ, ਸਥਿਤੀ ਜਿਹੜੀ ਆ, ਐਸਐਚਓ ਸਾਹਿਬ, ਕੀ ਅ, ਘਟਨਾ ਕੁਝ ਲੱਗਿਆ ਪਤਾ ਕਿੱਥੋਂ ਦੇ ਨੇ ਜੀ?
ਇਹ ਇੱਕ ਤੇ ਕੁਲਵਿੰਦਰ ਸਿੰਘ ਨੇ ਜੀ ਸਾਡੇ ਪੁਲਿਸ ਮੁਲਾਜ਼ਮ, ਬਾਕੀ ਗੁਰੂ ਹਰਸਹਾਏ ਦੇ ਨੇ।
ਅੱਛਾ।
ਫਿਲਹਾਲ ਸਾਰਿਆਂ ਨੂੰ ਹਸਪੀਟਲ ਇਮੀਡੀਏਟ ਭੇਜਿਆ ਗਿਆ ਤੇ ਅਸੀਂ ਇੱਥੇ ਮੌਕੇ ਤੇ ਦੇਖ ਰਹੇ ਹਾਂ, ਸਾਡੇ ਮੁਲਾਜ਼ਮ ਵੀ ਨਾਲ ਗਏ ਆ, ਕੰਟਰੋਲ ਰੂਮ ਤੇ ਵੀ ਇਤਲਾਹ ਦਿੱਤੀ ਹੈ ਤੇ ਸਾਡੇ ਡੀਐਸਪੀ ਸਿਟੀ ਸਾਹਿਬ ਵੀ ਉੱਥੇ ਇਹਨਾਂ ਦੇ ਇਲਾਜ ਵਾਸਤੇ ਸਿਟੀ ਤੋਂ ਫੋਰਸ ਭੇਜ ਰਹੇ ਆ।
ਹੂੰ ਇਹ ਇੱਕ ਦੀ ਮੌਤ ਹੋਈ ਦੱਸਦੇ।
ਹਾਂਜੀ, ਇੱਕ ਦਾ ਲੱਗ ਰਿਹਾ ਸੀ ਵੀ ਜਿਵੇਂ ਉਹਨਾਂ ਦੀ ਡੈਥ ਹੋ ਗਈ, ਪਰ ਫਿਰ ਵੀ ਉਹਨੂੰ ਹਸਪੀਟਲ ਭੇਜਿਆ ਗਿਆ, ਉੱਥੇ ਡਾਕਟਰ ਸਾਹਿਬ ਉਹਨੂੰ ਚੈੱਕ ਕਰਨਗੇ।
ਹੂੰ ਹੂੰ ਹੂੰ। ਜਿਹੜਾ ਅ, ਮੁਲਾਜ਼ਮ ਤੁਸੀਂ ਕਹਿ ਰਹੇ ਹੋ ਉਹ ਅ, ਕਰੇਟਾ ਗੱਡੀ 'ਚ ਆ ਸੀਗਾ?
ਹਾਂਜੀ, ਲੋ ਮੌਕਾ ਦੇ ਜਿਹੜੇ ਵਿਅਕਤੀ ਸੀ ਉਹਨਾਂ ਦੇ ਦੱਸਣ ਮੁਤਾਬਕ ਕਿ ਉਹ ਕਰੇਟਾ ਗੱਡੀ 'ਚ ਸਵਾਰ ਸੀ।
ਹੂੰ ਹੂੰ ਹੂੰ। ਉਹ ਉਹ ਠੀਕ ਆ?
ਦੇਖੋ, ਫਿਲਹਾਲ ਤੇ ਉਹਦੇ ਵੀ ਹੈੱਡ ਇੰਜਰੀ ਹੈ, ਪਰ ਸਾਰਿਆਂ ਨੂੰ ਇੱਕ ਵਾਰ ਹਸਪਤਾਲ ਭੇਜ ਦਿੱਤਾ ਗਿਆ।
ਹੂੰ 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 ਹੂੰ। ਹੂੰ ਤੇ ਜਿਹੜੇ ਦੂਜੀ ਗੱਡੀ 'ਚ ਟੋਟਲ ਤਿੰਨ ਸੀ, ਇੱਕ ਦੀ ਸਥਿਤੀ ਤੁਸੀਂ ਕਹਿੰਦੇ ਨਾਜ਼ੁਕ ਆ ਤੇ ਦੂਜੇ ਜਿਹੜੇ ਨੇ ਅ, ਉਹ ਦੋ, ਉਹ ਵੀ ਸਥਿਤੀ ਨਾਜ਼ੁਕ ਆ ਜਾਂ ਠੀਕ ਨੇ?
ਉਹ ਵੀ ਇੰਜਰਡ ਸੀ, ਕਾਫੀ ਇੰਜਰਡ ਸੀ, ਤਿੰਨਾਂ ਦੇ ਕਾਫੀ ਇੰਜਰੀਆਂ ਆਈਆਂ, ਬਟ ਇਹ ਤਾਂ ਹੁਣ ਡਾਕਟਰ ਸਾਹਿਬ ਇਲਾਜ ਤੋਂ ਬਾਅਦ ਦੱਸਣਗੇ ਵੀ ਕੀ ਉਹਨਾਂ ਦੇ,
ਹੂੰ ਹੂੰ ਕਾਰਨ ਕੀ ਲੱਗਦਾ ਵੀ ਅ, ਹਨੇਰਾ ਕਰਕੇ ਜਾਂ ਸਪੀਡ ਸੀ? ਕੁਝ ਮਾੜਾ ਮੋਟਾ ਮੁੱਢਲਾ ਪਤਾ ਲੱਗਿਆ ਹੋਊਗਾ ਇੱਥੋਂ ਇਕੱਤਰ ਲੋਕਾਂ ਵੱਲੋਂ ਕੁਝ?
ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ। ਲੋਕਾਂ ਦੇ ਦੱਸਣ ਮੁਤਾਬਕ ਕਿ ਦੋਨੋਂ ਗੱਡੀਆਂ ਜਿਹੜੀਆਂ ਆਹਮਣੇ ਸਾਹਮਣੇ ਵੱਜੀਆਂ, ਪਰ ਕਿਹਦੀ ਗਲਤੀ ਹੈ ਇਹਦਾ ਕੋਈ ਪ੍ਰਤੱਖ ਜਿਹੜਾ ਗਵਾਹ ਮੌਕੇ ਤੇ ਸਾਨੂੰ ਮਿਲੇਗਾ, ਉਹਦੇ ਤੋਂ ਬਾਅਦ ਜਿਹੜਾ ਅਸੀਂ ਉਹਦੇ ਅਕੋਰਡਿੰਗ ਅਗਲੀ ਫਰਦਰ ਕਾਰਵਾਈ ਕਰਾਂਗੇ।
ਹੂੰ ਹੂੰ ਹੂੰ
ਫਿਲਹਾਲ ਤੇ ਅਸੀਂ ਦੋਸ਼ੀਆਂ ਨੂੰ ਸੰਭਾਲ ਰਹੇ ਹਾਂ ਤੇ ਟ੍ਰੈਫਿਕ ਨੂੰ ਮੇਨਟੇਨ ਕਰ ਰਹੇ ਹਾਂ, ਜਿਹੜੇ ਇੰਜਰਡ ਹੈ ਉਹਨਾਂ ਨੂੰ ਸੰਭਾਲ ਰਹੇ ਹਾਂ ਤੇ ਟ੍ਰੈਫਿਕ ਮੇਨਟੇਨ ਕਰ ਰਹੇ ਹਾਂ, ਤੇ ਗੱਡੀਆਂ ਦਾ ਵੀ ਜਿਹੜੀ ਵੀਡੀਓਗ੍ਰਾਫੀ ਕਰਕੇ ਤੇ ਇਹਨਾਂ ਨੂੰ ਵੀ ਇੱਥੋਂ ਰਿਮੂਵ ਕਰਾਵਾਂਗੇ।
ਹੂੰ ਸਾਈਡ ਤੇ ਇਹਨੂੰ ਹਨਾ ਟ੍ਰੈਫਿਕ ਵੀ ਕਿਉਂਕਿ ਰੁਕਦਾ ਤਾਂ ਅ, ਬਿਲਕੁਲ ਅ, ਬਿਲਕੁਲ ਇਹ ਤਸਵੀਰ ਜਿਹੜੀ ਆ ਉਹ ਤੁਹਾਡੇ ਨਾਲ ਅ, ਜਿਹੜੀ ਸਾਂਝੀ ਕਰ ਰਹੇ ਹਾਂ। ਹਾਲਾਂਕਿ ਬੜੀ ਅ, ਮੰਦਭਾਗੀ ਇਹ ਖਬਰ ਆ ਕਿਉਂਕਿ ਅ, ਮੌਤ ਵੀ ਇੱਕ ਦੀ ਹੋਈ ਦੱਸੀ ਜਾ ਰਹੀ ਆ ਔਰ ਦੋਵੇਂ ਗੱਡੀਆਂ ਜਿਹੜੀਆਂ ਆਹਮੋ ਸਾਹਮਣੇ ਟਕਰਾਈਆਂ ਨੇ, ਉਸ ਤੋਂ ਬਾਅਦ ਇਹ ਗੱਡੀਆਂ ਜਿਹੜੀਆਂ ਇਹ ਘੁੰਮ ਗਈਆਂ ਨੇ, ਇਹ ਗੱਡੀਆਂ ਘੁੰਮ ਗਈਆਂ ਨੇ ਔਰ ਘੁੰਮਣ ਤੋਂ ਬਾਅਦ ਜਿਹੜਾ ਕੀ ਆ ਇੱਕ ਜਗ੍ਹਾ ਤੇ ਇੰਜ ਲੱਗਦਾ ਹੈ ਕਿ ਇੱਕੋ ਪਾਸਿਓਂ ਤੋਂ ਇਹ ਗੱਡੀਆਂ ਆ ਰਹੀਆਂ ਨੇ, ਪਰ ਇੱਕੋ ਪਾਸਿਓਂ ਤੋਂ ਨਹੀਂ ਆ ਰਹੀਆਂ ਸੀ। ਅ, ਉਹ ਕ੍ਰਾਸ ਜਦੋਂ ਓਵਰਟੇਕ ਕਰ ਰਹੇ ਸੀ ਤਾਂ ਸਾਹਮਣੇ ਗੱਡੀ ਇੱਕ ਆਉਂਦੀ ਆ ਤਾਂ ਜਿਹਦੇ 'ਚ ਆਹਮੋ ਸਾਹਮਣੇ ਅ, ਟੱਕਰ ਹੁੰਦੀ ਆ। ਆਹਮੋ ਸਾਹਮਣੇ ਟੱਕਰ ਦੇ ਵਿੱਚ ਇੰਨੀ ਕੁ ਅ, ਭਿਆਨਕ ਟੱਕਰ ਹੁੰਦੀ ਆ ਕਿ ਦੋਵੇਂ ਗੱਡੀਆਂ ਘੁੰਮ ਜਾਂਦੀਆਂ ਨੇ। ਇੱਕ ਦੇ ਵਿੱਚ ਤਿੰਨ ਜਣੇ ਦੱਸੇ ਜਾ ਰਹੇ ਆ, ਇੱਕ ਦੇ ਵਿੱਚ ਪੁਲਿਸ ਦਾ ਕੋਈ ਮੁਲਾਜ਼ਮ ਹੀ ਦੱਸਿਆ ਜਾ ਰਿਹਾ, ਪਰ ਹਜੇ ਇਹ ਕਲੀਅਰ ਨਹੀਂ ਹੋਇਆ, ਪੁਲਿਸ ਦੇ ਵੱਲੋਂ ਇਹ ਚੀਜ਼ ਕਲੀਅਰ ਨਹੀਂ ਕੀਤੀ ਗਈ ਹਜੇ ਕਿ ਅ, ਕਿੰਨੇ ਬਚੇ ਨੇ, ਕਿਸੇ ਦੀ ਮੌਤ ਹੋਈ ਆ ਨਹੀਂ ਹੋਈ। ਹਾਲਾਂਕਿ ਲੋਕ ਇਕੱਤਰ ਕਥਿਤ ਤੌਰ ਤੇ ਕਹਿ ਰਹੇ ਨੇ ਕਿ ਅ, ਇੱਕ ਦੀ ਜਿਹੜੀ ਮੌਤ ਦੱਸ ਰਹੇ ਨੇ, ਪਰ ਇਹ ਹਜੇ ਗੱਲ ਕਲੀਅਰ ਨਹੀਂ ਹੋ ਪਾਈ। ਪਰ ਦੂਜੇ ਪਾਸੇ ਰੋਡ ਜਿਹੜੀ ਆ ਅ, ਜਾਮ ਅ, ਲੱਗ ਚੁੱਕਿਆ, ਰੋਡ ਨੂੰ ਜਿਹੜਾ ਖਾਲੀ ਕਰਵਾਉਣ ਦੀ ਅ, ਕੋਸ਼ਿਸ਼ ਕੀਤੀ ਜਾ ਰਹੀ ਕਿਉਂਕਿ ਪੁਲਿਸ ਦੇ ਵੱਲੋਂ ਵੀਡੀਓਗ੍ਰਾਫੀ ਕਰਕੇ, ਫੋਟੋਗ੍ਰਾਫੀ ਕਰਕੇ ਅ, ਉਸ ਤੋਂ ਪਹਿਲਾਂ ਫਸਟਲੀ ਜਿਹੜਾ ਐਂਬੂਲੈਂਸ ਦੇ ਰਾਹੀਂ ਅ, ਭੇਜ ਦਿੱਤੇ ਗਏ ਨੇ ਇੱਕ ਐਂਬੂਲੈਂਸ, ਉਸ ਤੋਂ ਬਾਅਦ ਇੱਕ ਹੋਰ ਫਿਰ ਐਂਬੂਲੈਂਸ ਆਈ ਆ, ਲੇਕਿਨ ਅ, ਸੜਕ ਸੁਰੱਖਿਆ ਫੋਰਸ ਅ, ਥਾਣਾ ਅ, ਮਮਦੋਟ ਪੈਂਦਾ, ਮਮਦੋਟ ਦੇ ਐਸਐਚਓ ਨਾਲ ਅਸੀਂ ਗੱਲ ਕੀਤੀ ਆ ਔਰ ਹੁਣ ਅ, ਜਿਹੜਾ ਇਹਨਾਂ ਗੱਡੀਆਂ ਨੂੰ ਅ, ਇੱਥੋਂ ਪਾਸੇ ਹਟਾਉਣ ਦੀ ਅ, ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਆ, ਕਿਉਂਕਿ ਅ, ਰੋਡ ਜਿਹੜੀ ਆ ਇਹ ਰੋਡ ਅ, ਛੋਟੀ ਆ, ਛੋਟੀ ਹੋਣ ਕਰਕੇ ਜਿਹੜਾ ਅ, ਜਿਹੜੇ ਰਾਹੀਗੀਰੀ ਨੇ ਉਹ ਅ, ਲੰਘਣ 'ਚ ਮੁਸ਼ਕਲ ਹੁੰਦੀ ਆ। ਇੱਧਰ ਇੱਧਰ ਤੁਸੀਂ ਅ, ਜਿਹੜੀ ਕਰ ਸਕਦੇ ਹੋ। ਅ, ਤੁਸੀਂ ਬਾਈ ਜੀ ਇੱਥੋਂ ਦੇ ਹੀ ਹੋ ਜੀ?
ਆਪਣਾ ਨਾ ਸਾਹਮਣੇ ਖੇਤ ਏ ਤੇ ਅਸੀਂ ਉੱਥੇ ਖੇਤ ਕੰਮ ਕਰਦੇ ਪਏ ਹਾਂ।
ਠੀਕ ਹੈ।
ਇਹ ਇੰਨਾ ਜ਼ੋਰ ਨਾਲ ਖੜਕਾ ਆਇਆ ਜਿਵੇਂ ਬੰਬ ਨਹੀਂ ਕੋਈ ਚੱਲਦਾ, ਇੰਨੇ ਜ਼ੋਰ 'ਚ ਅਸੀਂ ਭੱਜੇ ਆ।
ਹਾਂਜੀ
ਫਿਰ ਆਉਂਦਿਆਂ ਨੂੰ ਸੀਰੀਅਸ ਸੀ ਮਤਲਬ ਚਾਰੇ ਸਵਾਰੀਆਂ।
ਜੀ।
ਹਾਂ, ਤੇ ਇੱਕ ਤਾਂ ਜਿਹੜੀ ਲੇਡੀ ਉਹ ਤਾਂ ਡੈੱਡ ਹੋ ਗਈ ਸੀ ਤੇ ਦੂਜਿਆਂ ਨੂੰ ਫਿਰ ਅਸੀਂ ਐਂਬੂਲੈਂਸ ਨੂੰ ਫੋਨ ਕਰਕੇ ਤੇ ਉਹ ਮਤਲਬ ਇਲਾਜ ਵਾਸਤੇ ਭੇਜਤਾ ਉਹਨਾਂ ਨੂੰ।
ਹੂੰ ਹੂੰ ਇਹ ਪਤਾ ਲੱਗਿਆ ਵੱਜੇ ਆਮੋ ਸਾਹਮਣੇ ਵੱਜੇ ਆ ਜਾਂ ਜਿਵੇਂ ਦੱਸ ਰਹੇ ਥੇ ਕਿ ਆਮੋ ਸਾਹਮਣੇ?
ਵੱਜੇ ਆਮੋ ਸਾਹਮਣੇ ਨੇ, ਆਮੋ ਸਾਹਮਣੇ ਵੱਜ ਕੇ ਤੇ ਗੱਡੀਆਂ ਘੁੰਮੀਆਂ ਨੇ।
ਅੱਛਾ, ਉਦੋਂ ਤਾਂ ਘੁਸਮੁਸਾ ਜਿਹਾ ਸੀਗਾ, ਹੁਣ ਤੋਂ ਦਸ ਕੁ ਮਿੰਟ ਪੰਦਰਾਂ ਮਿੰਟ ਦਾ ਪਹਿਲਾਂ ਹਨੇਰਾ ਨਹੀਂ ਸੀ ਪੂਰਾ।
ਹਾਂ, ਨਹੀਂ ਨਹੀਂ, ਉਦੋਂ ਤਾਂ ਜੇ ਲਾਈਟਾਂ ਨੂੰ ਜਾਗਦੀਆਂ, ਜਦੋਂ ਇਹਨਾਂ ਵੱਜੀਆਂ ਨੂੰ ਘੰਟਾ ਹੋ ਗਿਆ।
ਗੱਡੀ ਕ੍ਰਾਸ ਕਰਨ ਲੱਗਾ
ਹੂੰ
ਕ੍ਰਾਸ
ਗੱਡੀ ਤੇਜ਼।
ਕ੍ਰੋਸਿੰਗ 'ਚ ਹੀ ਪੰਗਾ ਪਿਆ ਉਹ।
ਕਰਨ ਲੱਗਿਆ, ਕ੍ਰਾਸਿੰਗ 'ਚ ਪੰਗਾ ਪਿਆ।
ਹਾਂ, ਇਹ ਵੀ ਲੋਕਲ ਨੇ ਬਾਈ ਜੀ, ਜਿਹੜੇ ਤਿੰਨ ਜਿਹੜੀ ਲੇਡੀ ਆ ਇਹ ਵੀ ਲੋਕਲ ਨੇ ਗੁਰੂ ਸਾਹਿਬ ਦੇ?
ਇਹ ਗੁਰੂ ਸਾਹਿਬ ਦੀਆਂ। ਹਾਂ, ਇਹ ਗੁਰੂ ਸਾਹਿਬ ਦੀਆਂ।
ਬੱਚੇ ਵਗੈਰਾ ਤਾਂ ਨਹੀਂ ਸੀ ਨਾਲ, ਵੱਡੇ ਹੀ ਸੀ ਸਾਰੇ?
ਨਹੀਂ, ਬੱਚੇ ਨਹੀਂ ਸੀ ਨਾਲ, ਸਾਰੇ ਨਾਲ ਵੱਡੇ ਹੀ ਸੀ।
ਹੂੰ ਤੇ ਉਹ ਜਿਹੜਾ ਦੂਜਾ ਪੁਲਿਸ ਮੁਲਾਜ਼ਮ ਆ ਉਹ ਕਹਿੰਦੇ ਉਹ ਵੀ ਠੀਕ ਸੀਗਾ?
ਹਾਂਜੀ, ਉਹ ਹਾਂਜੀ ਉਹ ਮੁਲਾਜ਼ਮ ਏ। ਹਾਂਜੀ, ਉਹ ਵੀ ਠੀਕ ਸੀ। ਤੇ ਇੱਕ ਜਿਹੜਾ ਇਹ ਹੈਗਾ ਨਾ ਗੱਡੀ ਵਾਲਾ ਜਿਹੜਾ ਮੁੰਡਾ ਚਲਾਉਂਦਾ ਸੀ, ਉਹ ਵੀ ਮਤਲਬ ਸੀਰੀਅਸ ਸੀ, ਉਹਨੂੰ ਭੇਜਤਾ।
ਹੂੰ ਹੂੰ
ਤੇ ਇੱਕ ਉਹਦਾ ਮੁਲਾਜ਼ਮ ਤੇ ਉਹ ਲੇਡੀ, ਉਹ ਮਤਲਬ ਥੋੜ੍ਹੇ ਸਾ ਸੀਰੀਅਸ।
ਸੀਰੀਅਸ ਲੱਗ ਰਿਹਾ।
ਹਾਂਜੀ ਹਾਂਜੀ।
ਐਂਬੂਲੈਂਸ ਮੌਕੇ ਤੇ ਆ ਗਈ, ਭੇਜਤਾ ਸੀਗਾ?
ਨਹੀਂ, ਐਂਬੂਲੈਂਸ ਤਾਂ ਅਸੀਂ ਫੋਨ ਘੱਟੋ ਘੱਟ ਵੀਹ ਕੀਤੇ ਨੇ, ਐਂਬੂਲੈਂਸ ਤਾਂ ਆਈ ਅੱਧੇ ਘੰਟੇ ਬਾਅਦ, ਪੌਣੇ ਬਾਅਦ।
ਫਿਰ ਐਂਬੂਲੈਂਸ ਤੇ ਭੇਜੇ ਜਾਂ ਕਿਸੇ ਪ੍ਰਾਈਵੇਟ ਗੱਡੀ ਤੇ?
ਹਾਂਜੀ, ਐਂਬੂਲੈਂਸ ਦਾ ਐਂਬੂਲੈਂਸ ਤੇ ਭੇਜੇ। ਹਾਂਜੀ, ਇੱਕ ਲੇਡੀ ਜਿਹੜੀ ਉਹ ਪ੍ਰਾਈਵੇਟ ਗੱਡੀ ਤੇ ਭੇਜੀ ਏ ਤੇ ਦੋ ਜਿਹੜੇ ਉਹ ਅਸੀਂ ਐਂਬੂਲੈਂਸ ਤੇ ਭੇਜੇ।
ਹੂੰ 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 ਹਾਂ ਹੂੰ ਹੂੰ ਬਿਲਕੁਲ।
ਹਾਂਜੀ।
ਤਾਂ ਇਹ ਅ, ਤਸਵੀਰ ਲਾਈਵ ਸਾਂਝੀ ਅ, ਕਰ ਰਹੇ ਤੁਹਾਡੇ ਨਾਲ। ਪੁਲਿਸ ਆਪਣੀ ਕਾਰਵਾਈ ਕਰਦੀ ਨਜ਼ਰ ਆ ਰਹੀ ਆ। ਗੱਡੀਆਂ ਨੇ ਇੱਧਰ ਹਟਾਈਆਂ ਜਾ ਰਹੀਆਂ ਨੇ, ਤੁਸੀਂ ਆਪ ਦੇਖ ਸਕਦੇ ਹੋ, ਕਿਉਂਕਿ ਗੱਡੀਆਂ ਨੂੰ ਹਟਾ ਕੇ ਪਾਸੇ ਤੇ ਕਰਨਾ ਬਹੁਤ ਅ, ਜ਼ਿਆਦਾ ਅ, ਜ਼ਰੂਰੀ ਆ, ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਅ, ਰੋਡ ਜਿਹੜੀ ਆ ਰੋਡ ਨੂੰ ਅ, ਖਾਲੀ ਕਰਨਾ ਜ਼ਰੂਰੀ ਆ, ਕਿਉਂਕਿ ਇਸ ਸਮੇਂ ਹਰੇਕ ਨੇ ਆਪੋ ਆਪਦੇ ਘਰੇ ਜਾਣਾ ਹੁੰਦਾ। ਔਰ ਇੱਧਰ ਅ, ਲੰਬੀਆਂ ਲੰਬੀਆਂ ਜਿਹੜੀਆਂ ਲਾਈਨਾਂ ਉਹ ਲੱਗ ਚੁੱਕੀਆਂ ਨੇ, ਕਿਉਂਕਿ ਰੋਡ ਖਾਲੀ ਹੋਏਗੀ ਤਾਂ ਜਿਹੜਾ ਟ੍ਰੈਫਿਕ ਆ ਉਹ ਨਿਕਲੇਗਾ। ਪੁਲਿਸ ਕੋਸ਼ਿਸ਼ ਕਰ ਰਹੀ ਆ ਕਿ ਰੋਡ ਨੂੰ ਜਲਦ ਖਾਲੀ ਕੀਤਾ ਜਾਵੇ। ਆਹ ਗੱਡੀ ਨੂੰ ਤਾਂ ਹੁਣ ਸਾਈਡ ਤੇ ਕਰ ਦਿੱਤਾ ਹੈ, ਆਹ ਗੱਡੀ ਆਲਰੇਡੀ ਸਾਈਡ ਤੇ ਆ, ਪਰ ਇਹਨੂੰ ਵੀ ਅ, ਜਿਹੜਾ ਇੱਕ ਸਾਈਡ ਤੇ ਅਗਰ ਕਰ ਦਿੱਤਾ ਜਾਵੇ ਤਾਂ ਸ਼ਾਇਦ ਅ, ਰੋਡ ਪੂਰੀ ਜਿਹੜੀ ਪ੍ਰੋਪਰ ਚੱਲ ਜੇਗੀ, ਕਿਉਂਕਿ ਜਿਹੜੀਆਂ ਸਵਾਰੀਆਂ ਨੇ ਇਹਨਾਂ ਗੱਡੀਆਂ ਦੇ ਵਿੱਚ ਉਹਨਾਂ ਨੂੰ ਤਾਂ ਹਸਪਤਾਲ ਭੇਜ ਦਿੱਤਾ ਗਿਆ। ਉਹਨਾਂ ਨੂੰ ਹਸਪਤਾਲ ਉਹਨਾਂ ਦੀ ਸਥਿਤੀ ਕੀ ਆ, ਅ, ਕੀ ਕੁਝ ਹੋਏਗਾ ਤਾਂ ਇਹ ਫਿਲਹਾਲ ਦੀ ਘੜੀ ਹਜੇ ਕਲੀਅਰ ਹੋਏਗਾ, ਕਿਉਂਕਿ ਸਵਾਰੀਆਂ ਦੀ ਸਥਿਤੀ ਕੀ ਹੈਗੀ ਆ, ਅ, ਜਿਹੜੀਆਂ ਇਹਨਾਂ ਗੱਡੀਆਂ 'ਚ ਸਵਾਰ ਸੀ ਕੀ ਸਥਿਤੀ ਆ, ਉਹ ਤਾਂ ਥੋੜੀ ਦੇਰ 'ਚ ਕਲੀਅਰ ਹੋ ਪਾਏਗਾ। ਲੇਕਿਨ ਉਸ ਤੋਂ ਅ, ਪਹਿਲਾਂ ਦੀਆਂ ਜਿਹੜੀਆਂ ਮੌਕੇ ਦੀਆਂ ਤਸਵੀਰਾਂ ਨੇ, ਮੌਕੇ ਤੇ ਇਕੱਤਰ ਲੋਕਾਂ ਦੇ ਦੱਸਣ ਮੁਤਾਬਕ ਜਿਹੜੀ ਜਾਣਕਾਰੀ ਆ ਕਥਿਤ ਤੌਰ ਤੇ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਆ। ਹੁਣ ਅ, ਦੇਖਣਾ ਹੋਵੇਗਾ ਕਿ ਇਸ ਦੇ ਵਿੱਚ ਜਿਹੜਾ ਤਾਂ ਅ, ਫਿਲਹਾਲ ਅ, ਕੋਸ਼ਿਸ਼ ਅ, ਕਰ ਲੈਨੇ। ਸਰ, ਇਹ ਮੁਲਾਜ਼ਮ ਦਾ ਕਲੀਅਰ ਹੋਇਆ ਕਿੱਥੇ ਸੀਗਾ ਜੁਆਇਨ ਜੋ
ਇਹ ਇਹਦਾ ਫੋਨ ਤੋਂ ਫੋਨ ਆਇਆ ਸੀ, ਉਹਨਾਂ ਨੋਟ ਕਰਾਇਆ, ਮੁੰਸ਼ੀ ਦਾ ਫੋਨ ਸੀਗਾ। ਇਹ ਸਿਟੀ ਵਨ ਅਬੋਹਰ ਲੱਗਾ ਹੋਇਆ ਸੀ, ਅਬੋਹਰ ਸਿਟੀ ਵਨ।
ਅਬੋਹਰ ਦਾ?
ਇਹਨੇ ਦੋ ਦਿਨ ਹੋਏ ਉੱਥੇ ਹਾਜ਼ਰੀ ਪਵਾਈ ਹੈ, ਅੱਪਰ ਕਰਕੇ ਆਇਆ ਸੀ ਇਹ। ਸਬ ਇੰਸਪੈਕਟਰ ਦਾ ਕੋਰਸ ਕਰਨ ਤੋਂ ਬਾਅਦ ਇਹਨੇ ਦੋ ਦਿਨ ਹੋਇਆ ਸਿਟੀ ਅਬੋਹਰ ਵਨ।
ਅੱਛਾ,
ਮੇਰੀ ਮੁੰਸ਼ੀ ਸੁਖਬੀਰ ਨਾਲ ਗੱਲ ਹੋਈ ਉੱਥੇ ਕਿ ਇਹਨਾਂ ਕੋਲ ਦੋ ਦਿਨ ਹੋਇਆ ਹਾਜ਼ਰੀ ਪਵਾਈ ਹੈ।
ਹੂੰ, ਅੱਛਾ, ਇਹ ਹੁਣ ਇਧਰੋਂ ਅਬੋਹਰ ਤੋਂ ਆ ਰਹੇ ਸੀ ਜਾਂ ਇਧਰੋਂ ਜਾ ਰਹੇ ਸੀ?
ਇਹ ਇਹ ਅਬੋਹਰ ਜਾ ਰਿਹਾ ਸੀ ਸ਼ਾਇਦ, ਜਾ ਰਿਹਾ ਸੀ ਸ਼ਾਇਦ ਅਬੋਹਰ, ਜਿਹੜੇ ਹਿਸਾਬ ਨਾਲ ਗੱਡੀ ਦੀ ਲੋਕੇਸ਼ਨ ਹੈ ਨਾ ਕਿ ਅਬੋਹਰ ਜਾ ਰਿਹਾ ਸੀ।
ਅੱਛਾ, ਜਾ ਰਹੇ ਸੀ। ਹੂੰ ਹੂੰ ਇਹਨਾਂ ਦੋਨਾਂ ਦੇ ਅ, ਜਿਹੜੇ ਵਾਰਸ ਨੇ ਉਹ ਪਹੁੰਚੇ ਨੇ ਪਿੱਛੇ, ਇਤਲਾਹ ਹੋ ਗਈ ਆ?
ਨਹੀਂ, ਹਾਲੇ ਇਤਲਾਹ ਦੇ ਰਿਹਾ, ਇਹਨਾਂ ਦੇ ਫੋਨ ਤੇ ਫੋਨ ਆ ਰਹੇ ਨੇ, ਉਹੀ ਜਿਹੜਾ ਫੋਨ ਆਂਦਾ ਉਹਨਾਂ ਨੂੰ ਨੋਟ ਕਰਾਈ ਜਾ ਰਿਹਾ।
ਹੂੰ ਹੂੰ ਹਜੇ ਪੁਲਿਸ ਵਾਲੇ ਦਾ ਇਕੱਲਾ ਪਤਾ ਲੱਗਿਆ, ਦੂਜੇ ਲੇਡੀਜ਼ ਵਾਲੇ ਦਾ ਹਜੇ ਨਹੀਂ ਪਤਾ ਲੱਗਿਆ।
ਇੰਨਾ ਪਤਾ ਕਿ ਰਿਹਾਇਸ਼ੀ ਤਰਨ ਤਾਰਨ ਸਾਈਡ ਦਾ ਔਰ ਨੰਬਰ ਇਹਦਾ ਸੰਗਰੂਰ ਦਾ ਹੈ ਔਰ ਲੱਗਾ ਹੈ ਅੱਪਰ ਕਰਨ ਤੋਂ ਬਾਅਦ ਅਬੋਹਰ ਸਿਟੀ ਵਨ ਲੱਗਾ ਹੋਇਆ।
ਅੱਛਾ, ਹੂੰ ਤਾਂ ਬਿਲਕੁਲ ਇੱਕ ਮੁਲਾਜ਼ਮ ਦਾ ਹਜੇ ਕਲੀਅਰ ਹੋਇਆ, ਇੱਕ ਗੱਡੀ ਵਾਲੇ ਦਾ, ਅ, ਜਿਸ ਦਾ ਅ, ਜੋ ਅਬੋਹਰ ਅ, ਦੇ ਵਿੱਚ ਅਬੋਹਰ ਦੇ ਵਿੱਚ ਤਨਾਦ ਆ, ਔਰ ਦੂਜੀ ਅ, ਗੱਡੀ ਨੂੰ ਵੀ ਅ, ਜਿਹੜਾ ਅ, ਖਿੱਚ ਕੇ ਸਾਈਡ ਤੇ ਜਿਹੜੀ ਅ, ਕੀਤਾ ਜਾ ਰਿਹਾ, ਕਿਉਂਕਿ ਟ੍ਰੈਫਿਕ ਜਿਹੜੀ ਆ ਉਹ ਕਾਫੀ ਸਮੇਂ ਤੋਂ ਜਿਹੜੀ ਅ, ਬੰਦ ਪਈ ਆ, ਔਰ ਸਮਾਂ ਇਹ ਹੁੰਦਾ ਹਰੇਕ ਦੇ ਆਪੋ ਆਪਣੇ ਘਰ ਜਾਣ ਦਾ। ਪਰ ਤੁਹਾਨੂੰ ਦੱਸ ਦਈਏ ਕਿ ਅ, ਕਰੀਬ ਹਜੇ ਅ, ਅੱਧਾ ਘੰਟਾ ਹੀ ਹੋਇਆ ਇਸ ਹਾਦਸੇ ਹੋਏ ਨੂੰ। ਅੱਧੇ ਘੰਟੇ ਦੇ ਵਿੱਚ ਜਿਹੜਾ ਉਹਨਾਂ ਨੂੰ ਤਾਂ ਮੌਕੇ ਤੇ ਅ, ਭੇਜ ਦਿੱਤਾ। ਔਰ ਆਹ ਤੁਸੀਂ ਖਲਾਰਾ ਵੇਖ ਲਓ ਕਿ ਕਿੰਨਾ ਖਲਾਰਾ, ਔਰ ਲੋਕ ਇੱਥੋਂ ਦੇ ਇਕੱਤਰ ਦੱਸਦੇ ਨੇ ਕਿ ਇੰਨੀ ਕੁ ਤੇਜ਼ ਗੱਡੀਆਂ ਵੱਜੀਆਂ ਨੇ ਕਿ ਜਿਵੇਂ ਬਲਾਸਟ ਹੋਇਆ ਹੋਵੇ ਕੋਈ, ਇਸ ਤਰੀਕੇ ਨਾਲ ਅ, ਲੋਕ ਦੱਸਦੇ ਨੇ ਕਿ ਇੱਥੇ ਖੜਕਾ ਆਇਆ ਹੈ। ਪਰ ਉਹਨਾਂ ਨੂੰ ਹੁਣ ਹਸਪਤਾਲ ਭੇਜ ਦਿੱਤਾ ਹੈ। ਅਗਲੀ ਸਥਿਤੀ ਕੀ ਹੈ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਫਿਲਹਾਲ ਦੀ ਘੜੀ ਸਾਡਾ ਇਹੀ ਕਹਿਣਾ ਹੈ ਕਿ ਰਾਤ ਦੇ ਸਮੇਂ ਸਿੰਗਲ ਹੋਵੇ, ਡਬਲ ਹੋਵੇ ਸੜਕ, ਆਰਾਮ ਦੇ ਨਾਲ ਚੱਲੋ। ਕ੍ਰੋਸਿੰਗ ਕਰਨ ਵੇਲੇ ਪੂਰਾ ਧਿਆਨ ਦਿਓ, ਕਿਉਂਕਿ ਕਈ ਵਾਰ ਕ੍ਰੋਸਿੰਗ ਕਰਨ ਵੇਲੇ ਪਤਾ ਨਹੀਂ ਲੱਗਦਾ ਅੱਗੋਂ ਗੱਡੀ ਆਉਂਦੀ ਹੁੰਦੀ ਆ ਜਾਂ ਪਿੱਛੋਂ ਗੱਡੀ ਆਉਂਦੀ ਆ, ਤਾਂ ਪਤਾ ਨਹੀਂ ਲੱਗਦਾ, ਇਸ ਤਰ੍ਹਾਂ ਹਾਦਸਾ ਹੋ ਜਾਂਦਾ। ਫਿਲਹਾਲ ਦੀ ਘੜੀ ਕਮੈਂਟ ਸੈਕਸ਼ਨ ਤੁਹਾਡੇ ਲਈ ਆ, ਰਾਏ ਜ਼ਰੂਰ ਜਾਂਦੇ ਜਾਂਦੇ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ। ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਇੱਕ ਜ਼ਬਰਦਸਤ ਭਿਆਨਕ ਹਾਦਸਾ ਹੋਇਆ ਹੈ। ਮੰਦਭਾਗੀ ਖਬਰ ਇਹ ਹੈ ਕਿ ਇੱਕ ਦੀ ਮੌਤ ਹੋਈ ਦੱਸੀ ਜਾ ਰਹੀ, ਪਰ ਹਾਦਸਾ ਇੰਨਾ ਕੁ ਜ਼ਿਆਦਾ ਅ, ਖਤਰਨਾਕ ਦੇਖਿਆ ਜਾ ਸਕਦਾ ਹੈ ਕਿ ਅ, ਗੱਡੀਆਂ ਦੇ ਪਰਖੱਚੇ ਉੱਡ ਗਏ ਨੇ, ਯਾਨੀ ਕਿ ਬਿਲਕੁਲ ਵੀ ਜਿਹੜਾ ਕੁਝ ਨਹੀਂ ਬਚਿਆ। ਆਮੋ ਸਾਹਮਣੇ ਇਹ ਟੱਕਰ ਦੱਸੀ ਜਾ ਰਹੀ ਆ। ਹੁਣੇ ਹੁਣੇ ਦੀ ਇਹ ਅ, ਘਟਨਾ ਹੈਗੀ ਆ। ਫਿਰੋਜ਼ਪੁਰ ਤੋਂ ਫਾਜ਼ਿਲਕਾ ਅ, ਰੋਡ ਦੀਆਂ ਇਹ ਲਾਈਵ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆ ਇੱਕ ਗੱਡੀ ਅ, ਸਿਆਜ਼ ਹੈਗੀ ਆ, ਇਹਦਾ ਨੰਬਰ ਆ ਤੁਸੀਂ ਦੇਖ ਸਕਦੇ ਹੋ। ਦੂਜੀ ਅ, ਗੱਡੀ ਇਸ ਪਾਸੇ ਆ। ਤਾਂ ਫਿਲਹਾਲ ਇਹਦੇ 'ਚ ਇੱਕ ਦੀ ਅ, ਮੌਤ ਹੋਈ ਅ, ਦੱਸੀ ਜਾ ਰਹੀ ਆ। ਬਾਕੀ ਗੱਲਬਾਤ, ਬਾਈ ਜੀ ਤੁਸੀਂ ਇੱਥੋਂ ਦੇ ਹੀ ਜੇ?
ਹਾਂਜੀ ਹਾਂਜੀ, ਇੱਥੋਂ ਦੇ ਜੀ।
ਅੱਛਾ, ਕਿਹੜਾ ਪਿੰਡ ਵੱਜਦਾ ਹੈ?
ਇਹ ਪਿੰਡ ਪੀਰਖਾਂ ਸ਼ੇਖ ਹੈ ਜੀ। ਹਾਂਜੀ, ਇਹ ਜੀ ਗੱਡੀ ਨੂੰ ਕ੍ਰਾਸ ਕਰਨ ਲੱਗੇ ਸੀ, ਅੱਗੋਂ ਕਿਤੇ ਭੁਲੇਖਾ ਪੈ ਗਿਆ ਇਹਨਾਂ ਨੂੰ, ਲਾਈਟ ਪਈ ਅੱਗੋਂ, ਇਸ ਕਰਕੇ ਆਹਮਣੇ ਸਾਹਮਣੇ ਟੱਕਰ ਹੋਈ ਇਹਨਾਂ ਦੀ।
ਅੱਛਾ, ਕੀ ਗੱਲ ਹੋਈ ਹੈ ਇਹ? ਠੀਕ ਹੈ। ਹੂੰ ਹੂੰ।
ਇੱਕ ਲੇਡੀਜ਼ ਦੀ ਮੌਤ ਹੋ ਗਈ ਹੈ।